ਸੰਗਤ ਕਰ ਲਈਦੀ ਹੈ, ਇਹਨਾਂ ਦੇ ਬਹਾਨੇ ਦਰਸ਼ਨ ਹੋ ਜਾਂਦੇ ਆ ਚੰਗੀਆਂ ਰੂਹਾਂ ਦੇ, ਹਨਾ। ਪਰ ਮੈਨੂੰ ਵੀ ਅੱਜ ਪਤਾ ਲੱਗਿਆ ਵੀ ਇੱਥੇ ਜੰਡ ਹੈਗਾ ਜਿਹੜਾ Guru ਸਾਹਿਬ ਨੇ ਉਦੋਂ ਘੋੜਾ ਬੰਨਿਆ ਸੀ। ਲਓ ਜੀ, ਇੱਥੇ ਨਾ ਜੋਤ ਚੱਲਦੀ ਰਹਿੰਦੀ ਹੈ ਤੇ ਪਿੰਡ ਦੀ ਸੰਗਤ ਕੋਈ ਵੀ ਬਾਹਰੋਂ ਅੰਦਰੋਂ ਆ ਕੇ ਜੋਤ 'ਚ ਘਿਓ ਪਾ ਸਕਦਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਖੜੇ ਆ ਦਲ ਦੇ ਘੋੜੇ ਇੱਧਰ ਤੇ ਕੁਛ ਕੁ ਦਲ ਦੇ ਜਥੇ ਇੱਧਰ ਬੈਠਾ ਹੈ। ਵਿਦਵਾਨ ਬਹੁਤ ਆ ਜਾਂਦੇ ਨੇ ਕਮੈਂਟ ਕਰਨ ਵਾਲੇ, ਭਾਈ ਐਵੇਂ ਦੀਆਂ ਵੀਡੀਓ ਨਾ ਪਾਓ, ਐ ਆਹ ਕੀ ਪਾਤਾ, ਉਹ ਕਰਤਾ, ਹਨਾ। ਪਰ ਉਹ ਵਿਦਵਾਨ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਆਪਾਂ ਚੰਗੀਆਂ ਵੀਡੀਓ ਪਾਉਣੇ ਉਦੋਂ ਉਹਨਾਂ ਤੇ ਕਮੈਂਟ ਕਿਉਂ ਨਹੀਂ ਕਰਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਨਵੇਂ ਬਲੌਗ ਨਵੇਂ ਦਿਨ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ ਤੇ Baba ji ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਆਪਾਂ ਬਲੌਗ ਆ ਜਿਹੜਾ ਬਹੁਤ ਲੇਟ ਸ਼ੁਰੂ ਕਰਨ ਲੱਗੇ ਹਾਂ। ਸਵੇਰ ਦੇ ਬਸ ਘਰ ਹੀ ਛੋਟੇ ਛੋਟੇ ਕੰਮ ਜੇ ਸੀ ਉਹ ਕਰ ਰਹੇ ਸੀਗੇ ਤੇ ਕਿਉਂਕਿ ਪਤਾ ਸੀ ਆਪਾਂ ਨੂੰ ਵੀ ਜਾਣਾ ਅੱਜ ਆਪਾਂ। ਕੱਲ ਆਪਾਂ ਨੂੰ ਖੜਿਆਲ ਪਿੰਡ ਆਪਾਂ ਵੇਖਿਆ ਸੀ ਨਾ ਵੀ ਬੁੱਢਾ ਦਲ ਵਾਲੇ ਬੈਠੇ ਸੀਗੇ, ਹਨਾ ਜੀ, ਤੇ ਆਪਾਂ ਉਹਨਾਂ ਨੂੰ ਪੁੱਛਿਆ ਸੀਗਾ ਤੇ ਆਪਣੇ ਪਿੰਡੋਂ ਵੀ ਹੈਗੇ ਢਿੱਲੋਂ ਹੋਰਾਂ ਦੇ ਡੈਡੀ ਹਰੀ ਭਰਾ, ਉਹ ਨਿਹੰਗੀ ਨੇ ਤੇ ਬੁੱਢਾ ਦਲ ਵਾਲੇ ਅੰਮ੍ਰਿਤ ਛਕਿਆ ਹੋਇਆ ਉਹਨਾਂ ਨੇ ਤੇ ਉਹਨਾਂ ਨਾਲ ਟਾਈ ਅਪ ਜੇ ਆਪਾਂ ਕਰ ਲਿਆ ਸੀਗਾ ਸਵੇਰੇ ਤੇ ਕੱਲ ਹੀ ਹੋ ਗਈ ਸੀ ਗੱਲਬਾਤ ਵੀ ਅੱਜ ਸ਼ਾਮ ਨੂੰ ਉੱਥੇ ਹੋਣੀਆਂ ਸੀ ਖੇਡਾਂ ਤੇ ਮੈਂ ਕਿਹਾ ਚਲੋ ਆਪਾਂ ਵੇਖਣ ਜਾਵਾਂਗੇ ਤੇ ਨਾਲੇ ਆਪਾਂ ਤੁਹਾਨੂੰ ਵਿਖਾ ਲਾਂਗੇ। ਗੱਡੀ ਗੁੱਡੀ ਧੋਤੀ ਘਰ ਹੀ ਆ, ਛੋਟੇ ਮੋਟੇ ਕੰਮ ਜੇ ਸੀ ਜਿਹੜੇ ਉਹ ਕਰ ਲਏ ਆਪਾਂ ਤੇ ਹੁਣ ਆਪਾਂ ਚੱਲੇ ਆ। ਮੌਸਮ ਵੀ ਵਧੀਆ ਤੇ ਦੇਖਦੇ ਆ ਜੀ ਜਾ ਕੇ ਆਪਾਂ ਕੀ ਮਾਹੌਲ ਹੈ, ਹਨਾ। ਤੇ ਮੈਂ ਸਾਡੇ ਪਿੰਡ ਵਾਹਵਾ ਸਾਲ ਹੋ ਗਏ ਉਦੋਂ ਹੋਈਆਂ ਸੀ, ਪਰ ਉਦੋਂ ਜਗ੍ਹਾ ਘੱਟ ਹੋਣ ਕਰਕੇ ਹੋਈਆਂ ਨਹੀਂ ਸੀ ਪੂਰੀਆਂ, ਕਿਉਂਕਿ ਇਹਨਾਂ ਨੂੰ ਜਗ੍ਹਾ ਕਾਫੀ ਚਾਹੀਦੀ ਆ ਤੇ ਉੱਥੇ ਹਰ ਸਾਲ ਪੱਕੇ ਹੀ ਆਉਂਦੇ ਆ। ਤੇ ਦੇਖਦੇ ਆ ਚੱਲ ਕੇ ਵੀ ਵਧੀਆ ਹੁੰਦੀਆਂ ਨੇ, ਹਨਾ। ਲਓ ਜੀ, ਆਪਾਂ ਹੁਣ Baba ji ਇਹਨਾਂ ਨਾਲ ਹੀ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਬਾਬੇ ਨਾਲ ਆਪਾਂ ਵੀ ਚੱਲੇ। ਹਾਂ ਬਾਈ, ਕੱਲ ਦੇ ਅਚਾਰ ਪਾਈ ਜਾਂਦੇ ਆ ਓਏ। ਟਰਾਲੀ ਦਾ ਕੀ ਹਾਲ ਹੋ ਰਿਹਾ ਆ ਮੀਆਂ ਚਾਹ ਅਚਾਰ ਦਾ ਬੰਦਾ ਹੁੰਦਾ ਇਹ ਕੱਲ ਵੀ ਪਾ ਰਹੇ ਸੀ। ਕਿੰਨੀ ਖੁੱਲ ਗਈ ਟਰਾਲੀ। ਕਿੰਨੇ ਟਰੈਕਟਰ ਆਏ ਹੋਏ ਆ? ਤਿੰਨ ਟਰੈਕਟਰ ਦਾ ਵਿੱਚ ਖੜੇ ਆ, ਦੋ ਤਿੰਨ ਬਾਹਰ ਖੜੇ ਆ, ਸਾਰੇ ਪਿੰਡ ਦੇ ਟਰੈਕਟਰ ਆ ਗਏ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਖੜਿਆਲ ਪਿੰਡ ਦੇ ਗੁਰਦੁਆਰਾ ਸਾਹਿਬ। ਪਹਿਲਾਂ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ ਤੇ ਉਸ ਤੋਂ ਬਾਅਦ ਦੇਖਦੇ ਹਾਂ। ਪਚੰਗੀ Singh ਰੈਡੀ ਹੋਏ ਖੜੇ ਆ। ਲਓ ਜੀ, ਆਪਾਂ ਨਾ ਹੁਣ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦੱਸਦੇ ਹਾਂ। ਇਤਿਹਾਸਕ ਗੁਰਦੁਆਰਾ ਸਾਹਿਬ ਹੈ ਤੇ ਆਪਾਂ ਨੂੰ ਹੈਰੀ Baba ji ਦੱਸਣਗੇ ਇਹਨਾਂ ਦਾ ਇਤਿਹਾਸ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ Guru ਰੂਪ Guru ਖਾਲਸਾ ਸਾਧ ਸੰਗਤ ਜੀ, ਇਹ ਅਸਥਾਨ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਸਥਾਨ ਹੈ। ਤੇ ਇੱਧਰਲੀ ਸਥਾਨ, ਇੱਧਰ ਸਾਡੇ ਇਲਾਕੇ ਦੇ ਵਿੱਚ ਅਨੇਕਾਂ ਹੀ ਸਥਾਨ ਨੇ, ਥੋੜ੍ਹੀ ਥੋੜ੍ਹੀ ਦੂਰੀ ਦੇ ਉੱਤੇ ਅਨੇਕਾਂ ਹੀ ਸਥਾਨ ਨੇ ਸਾਡੇ। ਤੇ ਇੱਥੇ ਵੀ ਮਹਾਰਾਜ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਆਏ ਨੇ, ਜਿਹਦੇ ਨਾਲ ਘੋੜਾ ਬੰਨ੍ਹਿਆ, ਉਹ ਜੰਡ ਮੌਜੂਦ ਆ ਇੱਥੇ। ਥੀ Singh ਬਾਬਾ ਗੁਰਤੇਜ Singh ਜੀ, ਤੇ ਉਹਨਾਂ ਦਾ ਇੱਥੇ ਪਹਿਰਾ, ਗ੍ਰੰਥੀ Singh ਦੀ ਸੇਵਾ ਕਰਦੇ ਆ ਤੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਉਹਨਾਂ ਦਾ ਪਹਿਰਾ। ਇਲਾਕੇ ਦੇ ਵਿੱਚ ਜਾਣੀ ਕਿ ਮੈਂ ਮੰਨਦਾ ਨਹੀਂ ਵੀ ਜਿੰਨੀ ਇਹ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਆ, ਇੱਕ ਵੱਡੀ ਜ਼ਿੰਮੇਵਾਰੀ ਆ। ਨਵੀਂ ਪੌਦ ਤਿਆਰ ਕਰ ਰਹੇ ਨੇ ਖਾਲਸੇ ਪੰਥ ਦੀ। ਇਹ ਵੀ ਜੇ ਸ਼ੁਰੂ ਤੋਂ ਲੱਗ ਜੇ ਲੱਗ ਜੇ, ਕਹਿੰਦੇ ਜਿਹੜੀ ਅਕਲ ਹੁੰਦੀ ਹੈ ਜੇ ਸ਼ੁਰੂ ਦੇ ਵਿੱਚ ਆ ਜੇ ਆ ਜੇ, ਨਹੀਂ ਕਈ ਬੰਦਿਆਂ ਨੂੰ ਸਾਰੀ ਜ਼ਿੰਦਗੀ ਨਹੀਂ ਆਉਂਦੀ।
ਹਾਂ ਜੀ, ਛੋਟੇ ਛੋਟੇ ਭੁਜੰਗੀ ਤਿਆਰ ਕੀਤੇ ਹੈ।
ਤੇ ਸਿੱਖੀ ਵੀ ਜਿਹੜੀ ਹੈ ਸ਼ੁਰੂ ਤੋਂ ਯਾਨੀ ਕਿ ਹੋ ਜੇ ਨਾ, ਫਿਰ ਮਹਾਰਾਜ ਕਿਰਪਾ ਕਰ ਵੀ ਦਿੰਦਾ।
ਹੂੰ
ਜੇ ਬੰਦਾ ਹੱਲ ਵੀ ਜਾਵੇ ਨਾ ਕਿਤੇ, ਮੂੰਹ ਸਿਰ ਮਨਾ ਵੀ ਲਵੇ, ਤਾਂ ਵੀ ਫੇਰ ਉੱਥੇ ਹੀ ਆ ਜਾਊਗਾ।
ਹੂੰ ਜੜ ਲੱਗ ਜਾਂਦੀ ਹੈ ਨਾ।
ਇਹ ਚੀਜ਼ ਹੈ, ਤੁਸੀਂ ਜਾਣਦੇ।
ਚਲੋ ਚਲੋ ਕਰੀਏ ਦਰਸ਼ਨ ਜੀ ਫਿਰ ਆਪਾਂ ਅੰਦਰ। ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਕਰਦੇ ਹਾਂ ਜੀ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭੇ ਥਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸੀਗੇ ਜੀ ਜਿਹੜੇ ਇੱਥੋਂ ਦੇ ਗ੍ਰੰਥੀ ਸਾਹਿਬ ਨੇ, ਜਿਹੜੀ ਆਪਣੀ ਇਹ ਨਵੀਂ ਪਨੀਰੀ ਤਿਆਰ ਕੀਤੀ ਹੋਈ ਆ। ਦੇਖੋ ਬੂਟੇ ਲਾਏ ਹੋਏ ਹਨਾ, ਇੰਨੇ ਛੋਟੇ ਛੋਟੇ ਬੱਚਿਆਂ ਨੂੰ ਦਮਾਲੇ ਸਿਖਾਇਆ, ਗੱਤਕੇ ਆਉਂਦੇ ਇਹਨਾਂ ਨੂੰ, ਤੇ ਵੇਖ ਕੇ ਦਿਲ ਬਹੁਤ ਖੁਸ਼ ਹੁੰਦਾ।
ਇੱਦਾਂ ਹੀ ਅਨੇਕਾਂ ਬੱਚੇ ਨੇ, ਬਹੁਤ ਵੱਡੀ ਦੇਣ ਹੈ ਸਿੱਖ ਕੌਮ ਨੂੰ, ਬਹੁਤ ਵੱਡੀ ਦੇਣ ਹੈ।
ਹਾਂ ਹਾਂ, ਐਵੇਂ ਦੇ ਗ੍ਰੰਥੀ Singh ਚਾਹੀਦੇ ਆ।
ਜੇ ਕੋਈ ਇਸ ਤਰ੍ਹਾਂ ਦਾ ਕਾਰਜ ਕਰਦਾ, ਉਹਦਾ ਮਾਨ ਸਨਮਾਨ ਕਰਨਾ, ਕੌਮ ਦਾ ਸ਼ਾਬਾਸ਼ ਦੇਣੀ, ਉਹਦਾ ਹੱਕ ਬਣਦਾ ਉਹਦਾ।
ਹਾਂ, ਦੇਣੀ ਹੱਕ ਬਣਦਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਲਓ ਜੀ, ਆਪਣੇ ਹੈੱਡ ਗ੍ਰੰਥੀ ਸਾਹਿਬ ਨੇ ਜੀ ਇੱਥੋਂ।
ਚੜ੍ਹਦੀ ਕਲਾ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਚੜ੍ਹਦੀ ਕਲਾ ਜੀ।
ਫਤਿਹ। ਚੜ੍ਹਦੀ ਕਲਾ ਜੀ, ਤੁਹਾਡੇ ਦਰਸ਼ਨ ਹੋ ਗਏ ਜੀ, ਚੜ੍ਹਦੀ ਕਲਾ ਹੀ ਹੈ।
ਧੰਨ ਭਾਗ, ਧੰਨ ਭਾਗ, ਤੁਸੀਂ ਦਰਸ਼ਨ ਕਰਨ ਆਏ ਫੌਜਾਂ ਦੇ ਦਲ ਪੰਥ।
ਹਾਂਜੀ।
ਵਾਹਿਗੁਰੂ ਜੀ ਕਾ।
ਲਓ ਜੀ, ਆਪਾਂ ਨਾ ਹੁਣ ਇਸ ਗੁਰਦੁਆਰਾ ਸਾਹਿਬ ਚ ਆਏ ਤਾਂ ਆਪਾਂ ਦੂਜੀ ਵਾਰੀ ਆ, ਪਰ ਮੈਨੂੰ ਵੀ ਅੱਜ ਪਤਾ ਲੱਗਿਆ ਵੀ ਇੱਥੇ ਜੰਡ ਹੈਗਾ ਜਿਹੜਾ Guru ਸਾਹਿਬ ਨੇ ਉਦੋਂ ਘੋੜਾ ਬੰਨਿਆ ਸੀ, ਪਰ ਆਪਾਂ ਦਰਸ਼ਨ ਅੱਜ ਪਹਿਲੀ ਵਾਰੀ ਕਰਨ ਲੱਗੇ ਆ। ਤੇ ਉਹ ਉਹੀ ਹੈ ਨਾ ਵੀ ਦੱਸੇ ਤੋਂ ਪਤਾ ਲੱਗਦਾ। ਆਪਾਂ ਲੰਘੇ ਤਾਂ ਇੱਥੋਂ ਹਜ਼ਾਰਾਂ ਵਾਰੀ ਆ, ਗੁਰਦੁਆਰਾ ਸਾਹਿਬ 'ਚ ਦੂਜੀ ਵਾਰੀ ਆਏ ਆ, ਤੇ ਜੰਡ ਸਾਹਿਬ ਦੇ ਆਪਾਂ ਹੁਣ ਪਹਿਲੀ ਵਾਰੀ ਦਰਸ਼ਨ ਕਰਨ ਲੱਗੇ ਆ ਜੀ। ਤੇ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰੋ, ਕਿੱਡਾ ਵੇਲਾ ਕਿੱਡਾ ਵੱਡਾ ਦਰਖਤ ਤੇ ਹਰਾ ਭਰਾ ਹਨਾ, ਤੇ ਉਸ ਟਾਈਮ ਦਾ ਜੀ ਹਨਾ, Guru ਸਾਹਿਬ ਨੇ ਉਦੋਂ ਆਪਣਾ ਘੋੜਾ ਬੰਨਿਆ ਸੀ ਜੀ ਇੱਥੇ। ਇਹ Guru ਸਾਹਿਬ ਜਦੋਂ ਨਾ ਦਿੱਲੀ ਵੱਲ ਗਏ ਨੇ, ਉਦੋਂ ਇੱਧਰ ਸਾਡੇ ਇਲਾਕੇ 'ਚ ਕਾਫੀ ਜਗ੍ਹਾ ਰੁਕ ਰੁਕ ਕੇ ਗਏ ਸੀਗੇ, ਤੇ ਤਾਂ ਕਰਕੇ ਉਹਨਾਂ ਦੇ ਸਥਾਨ ਜ਼ਿਆਦਾ ਨੇ। ਸਾਡੇ ਇੱਧਰ ਏਰੀਏ 'ਚ ਗੁਰੂ ਤੇਗ ਬਹਾਦਰ ਜੀ ਦੀ ਸਥਾਨ ਨੇ ਜ਼ਿਆਦਾ ਜੀ। ਦੇਖੋ ਜੀ ਤੁਸੀਂ, ਵਾਹਿਗੁਰੂ ਸੱਚੇ ਪਾਤਸ਼ਾਹ। ਸਾਰੀਆਂ ਡਾਹਣੀਆਂ ਹਰੀਆਂ ਨੇ ਦੇਖੋ, ਇੱਕ ਇਹ ਹੁੰਦੀ ਹੈ ਕਿਰਪਾ Guru ਦੀ ਹਨਾ ਜੀ। ਇੱਕ ਵੀ ਡਾਹਣੀ ਨਹੀਂ ਸੁੱਕੀ ਜੀ, ਦੇਖ ਲਓ ਨਾ ਸਾਰੇ।
ਸੰਗਤ ਵੀ ਬਹੁਤ ਸ਼ਰਧਾ ਸੰਗਤ ਦੀ ਜੋਤ ਜਗਾ ਰਹੀ ਹੈ ਜੀ, ਜਗਾ ਰਹੀ ਹੈ, Guru ਦੀ ਸ਼ਰਧਾ।
ਹਾਂ ਜੀ, ਨਗਰ ਦੀ। ਹਾਂ, ਲਓ ਜੀ, ਇੱਥੇ ਨਾ ਜੋਤ ਚੱਲਦੀ ਰਹਿੰਦੀ ਹੈ ਤੇ ਪਿੰਡ ਦੀ ਸੰਗਤ ਕੋਈ ਵੀ ਬਾਹਰੋਂ ਅੰਦਰੋਂ ਆ ਕੇ ਜੋਤ 'ਚ ਘਿਓ ਪਾ ਸਕਦਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਗੱਲਾਂ 'ਚੋਂ ਗੱਲ ਇੱਕ ਆਪਾਂ ਨੂੰ ਹੋਰ ਪਤਾ ਲੱਗੀ ਹੈ। ਇੱਥੇ ਨਾ ਇੱਕ Mata ji ਰਹਿੰਦੇ ਨੇ, ਪੈਂਤੀ ਸਾਲ ਹੋ ਗਏ ਉਹਨਾਂ ਨੂੰ। ਉਹਨਾਂ ਦਾ ਪਿੰਡ ਸੀ ਕਲਾਰਾ ਤੇ ਉਹ ਆਪਣਾ ਪਿੰਡ ਛੱਡ ਕੇ ਇੱਥੇ ਆ ਗਏ ਸੀਗੇ। ਗ੍ਰੰਥੀ Singh ਸੀ ਨਾ ਉਹਨਾਂ ਦੇ? ਹਾਂ, ਤੇ ਉਹ ਉਹਨਾਂ ਦੇ ਜਿਹੜੇ ਘਰ ਵਾਲੇ ਸੀ ਗ੍ਰੰਥੀ Singh ਸੀ ਤੇ ਇੱਥੇ ਉਹਨਾਂ ਨੇ ਸੇਵਾ ਕੀਤੀ ਤੇ ਫਿਰ ਉਹਨਾਂ ਦੇ ਜਿਹੜੇ ਗ੍ਰੰਥੀ Singh ਸੀ ਉਹ ਚੱਲ ਵਸੇ ਤੇ Mata ji ਪਰ ਇੱਥੇ ਹੀ ਰਹਿੰਦੇ ਨੇ, ਉਦੋਂ ਦੇ ਇੱਥੇ ਹੀ ਸੇਵਾ ਕਰ ਰਹੇ ਨੇ ਜੀ। ਆਹ ਸੀਗੇ ਮਾਤਾ, ਅੰਦਰ ਨੇ Mata ji. ਹਾਂ, ਤੇ ਆਪਾਂ ਕਰਾਉਣਾ ਜੀ ਦਰਸ਼ਨ ਤੁਹਾਨੂੰ, ਵੇਖ ਲਓ ਵੀ ਇਸ ਸਥਾਨ ਤੇ ਬੱਚੇ ਇਹਨਾਂ ਦੇ ਕਾਰੋਬਾਰਾਂ 'ਚ ਲੱਗ ਗਏ, ਕੰਮਾਂ ਕਾਰਾਂ ਤੇ, ਪਰ Mata ji ਇੱਥੇ ਹੀ ਨੇ ਜੀ। ਸੰਗਤ ਬੈਠੀ ਆ, ਦੇਖੋ Mata ji ਕੋਲ, ਨੇਪਾਲ ਤੋਂ ਨੇ Mata ji.
ਆ ਕੁਰਸੀ ਦਿਓ ਬਈ ਕੁੜੀਓ, ਨਾ ਉਹ ਦੇ ਦੋ।
ਹਮ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਪੱਤਰਕਾਰ ਹੈ, ਵੀਡੀਓ ਬਣਾਉਣ ਆਇਆ ਗ੍ਰੰਥੀ ਦੇ। ਮੈਂ ਕਿਹਾ ਵੀ ਸਾਡੀ ਚਾਚੀ ਮਾਂ ਇੱਥੇ ਚਾਲੀ ਸਾਲਾਂ ਤੋਂ, ਪੰਤਾਲੀ ਤੋਂ ਇੱਥੇ ਸੇਵਾ ਕਰ ਰਹੇ ਨੇ ਸੁਦੇ ਪਰਿਵਾਰ, ਤੇ ਮੈਂ ਕਿਹਾ ਵੀ ਉਹਦੀ ਵੀ ਬਣਾ ਵੀਡੀਓ।
ਕਿੰਨੀ ਸੰਗਤ।
ਮੈਂ ਕਿਹਾ ਇਸ ਤਰ੍ਹਾਂ ਕਰਕੇ ਵੀ ਮੈਂ ਹਾਂ ਸੰਗਤ ਦੀ ਵੀ ਆ ਵੇਖੋ ਇੰਨੀ ਉਹ ਹੈ ਇੱਥੇ ਸੇਵਾ ਕਰਨ ਕਰਕੇ ਆ ਸੰਗਤ ਹੈ।
ਹੂੰ ਹੂੰ ਹੂੰ। ਅੱਛਾ ਜੀ, ਜਾਪ ਕਰ ਰਹੇ ਸੀ।
ਜਾਪ ਚੱਲ ਰਿਹਾ ਸੀ ਇਹਨਾਂ ਦਾ, ਆਪਾਂ ਤਾਂ ਆ
ਹਾਂ ਜੀ।
ਇਹ ਸਾਡੇ
ਕੇ ਸਗੋਂ ਉਹ ਕਰ ਲਿਆ।
ਚੜ੍ਹਦੀ ਕਲਾ, ਬਹੁਤ ਵਧੀਆ, ਬਹੁਤ ਵਧੀਆ। ਨਹੀਂ ਕੋਈ ਨਹੀਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਜ ਪੁੱਤ ਰੋਟੀ ਪਵਾਵਾਂ ਤੇਰਾ ਦਿਨ ਤਾਂ ਅੱਧੇ ਹੋ ਗਏ। ਆ ਕੋਕਾ।
ਆ ਖੜੇ ਆ ਦਲ ਦੇ ਘੋੜੇ ਇੱਧਰ, ਤੇ ਕੁਛ ਕੁ ਦਲ ਦੇ ਜਥੇ ਇੱਧਰ ਬੈਠਾ ਹੈ, ਕੁਛ ਕੁ ਦਲ ਦਾ ਜਥਾ ਇੱਧਰ ਬੈਠਾ ਜੀ, ਕੁਛ ਕਿਤੇ ਬੈਠਾ ਹੁੰਦਾ। ਤੁਹਾਨੂੰ ਪਤਾ ਵੀ ਇੱਕ ਜਗ੍ਹਾ ਬਹਿੰਦੇ ਨਹੀਂ, ਅਲੱਗ-ਅਲੱਗ ਬਹਿੰਦੇ ਹੁੰਦੇ ਆ ਸਾਰੇ। ਕੁਛ ਉੱਧਰ ਬੈਠੇ ਆ।
ਛਕਣਾ ਗੱਫਾ, ਛਕਣਾ ਗੱਫਾ।
ਨਾ ਜੀ ਨਾ, ਤੁਸੀਂ ਛਕੋ।
ਨਹੀਂ ਸਵਾਇਆ ਸਵਾਇਆ ਤਾਂ ਇਹਨਾਂ ਦਾ ਤਾਂ ਛਕਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਧਰ ਦਾ ਲੰਗਰ ਬਣ ਰਿਹਾ ਜੀ, ਤੇ ਆਹ ਦੇਖੋ ਐ ਸੌਂਦੇ ਨੇ। ਇੱਧਰ ਲੰਗਰ ਦੀ ਤਿਆਰੀ ਹੋ ਰਹੀ ਆ।
ਹੋਰ ਬਾਬਾ ਸੁਖਦੇਵ Singh ਜੀ ਮਹਾਰਾਜ ਚੜ੍ਹਦੀ ਕਲਾ।
ਖੁਰੀਆਂ ਲਾ ਰਹੇ ਨੇ ਜੀ ਘੋੜੇ ਦੇ, ਦੇਖੋ। ਪਿੱਛੋਂ ਦੀ ਵੈਸੇ ਕਹਿੰਦੇ ਲੰਘਣਾ ਨਹੀਂ ਚਾਹੀਦਾ, ਦੂਰੋਂ ਹੋ ਕੇ ਲੰਘ ਰਹੇ ਆਪਾਂ। ਗੁਰੂ ਘਰ 'ਚ ਜੀ ਕਥਾ ਚੱਲ ਰਹੀ ਹੈ, ਡੇਲੀ ਸ਼ਾਮ ਨੂੰ ਚੱਲਦੀ ਹੈ ਕਹਿੰਦੇ। ਬਹੁਤ ਜ਼ਿਆਦਾ ਪਿੰਡ ਦੀ ਸੰਗਤ ਆਉਂਦੀ ਹੈ, ਦੇਖ ਲਓ। ਤੇ Mata ji ਦੀਆਂ ਬਸ ਇਹ ਸਮਝ ਲਓ ਵੀ Mata ji ਕੋਲ ਬੈਠ ਕੇ ਜਿਹੜਾ ਸਕੂਨ ਸਾਨੂੰ ਮਿਲਿਆ ਉਹ ਅਸੀਂ ਵੀ ਲੈ ਸਕਦੇ ਹਾਂ। ਜੇ ਤੁਸੀਂ ਲੰਘਦੇ ਟੱਪਦੇ ਹੋ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ। ਪੰਤਾਲੀ ਸਾਲ ਹੋ ਗਏ ਜੀ ਮਾਤਾ ਨੂੰ ਇੱਥੇ। ਤੇ ਕਹਿੰਦੇ ਵੀ ਮਾ- ਬੀਬੀਆਂ ਦੱਸ ਰਹੀਆਂ ਸੀ, ਕਹਿੰਦੇ Mata ji ਇੱਕ ਦਿਨ ਪਿੰਡ ਚਲੇ ਗਏ ਸੀ ਵੀ ਹੁਣ ਮੈਂ ਪਿੰਡ ਜਾਂਦੀ ਹਾਂ, ਪਰ ਪਿੰਡ ਦੀਆਂ ਬੀਬੀਆਂ ਸਾਰੀਆਂ ਇਕੱਠੀਆਂ ਹੋ ਕੇ ਜਾ ਕੇ ਦੁਬਾਰਾ ਲੈ ਕੇ ਆਏ। ਦੇਖ ਲਓ, ਇੰਨਾ ਪਿਆਰ ਹੈ ਪਿੰਡ ਨਾਲ ਜੀ।
ਅੱਜ
ਅੱਜ ਉੱਥੇ ਹੀ ਅੱਜ ਗਏ ਹੋਏ ਨੇ ਕੱਲ ਦੇ।
ਕੱਲ ਦੇ
ਮੈਨੂੰ ਫੋਨ, ਮੈਂ ਫੋਨ ਕਰਿਆ ਜਦੋਂ ਕਹਿੰਦਾ ਅਸੀਂ ਜਾ ਰਹੇ ਹਾਂ ਡੰਗਰ, ਜਾ ਰਹੇ ਜੀ ਉਦੋਂ ਤੇ ਮੈਂ ਹੈਂ ਆਉਂਦਿਆਂ ਦਾ।
ਹਾਂ ਮੁੜਦੇ ਹੋਏ ਦਾ ਹੋਇਆ ਕੰਮ। ਆ ਵਾਪਸੀ ਤੇ ਵਾਪਸੀ ਵਿੱਚ ਮੱਥਾ ਟੇਕ ਕੇ ਆ ਗਏ ਹੁਣ।
ਇਹ ਜੋਸ਼ੀ ਮੱਟ ਵਾਲੇ ਨਾ ਸਾਲੇ ਹਰਾਮੀ ਨੇ।
ਉਹ ਤਾਂ ਤੁਹਾਨੂੰ ਪਤਾ ਹੀ ਆ ਬਾਬਾ ਜੀ, ਇਹ ਕੋਈ ਇਹ ਨਹੀਂ ਹੈਗਾ ਵੀ ਕੋਈ ਕਸੂਰ ਹੈ ਇਹਨਾਂ ਦਾ, ਇਹ ਤਾਂ ਬਿਨਾਂ ਕਸੂਰ ਤੋਂ ਜੰਗੀ ਦੇ ਇੱਕ ਰੰਜਿਸ਼ ਹੈਗੀ ਬਸ ਬਸ ਸਿੱਖਾਂ ਦੇ ਖਿਲਾਫ।
ਹਾਂ। ਸੰਗਤ ਦੇਖੋ ਤੁਸੀਂ ਕਿੰਨੀ ਆਉਂਦੀ ਹੈ ਜੀ ਗੁਰਦੁਆਰਾ ਸਾਹਿਬ ਹਨਾ। ਲਓ ਜੀ, ਚੱਲ ਪਏ ਆਪਾਂ ਇੱਥੋਂ ਤੇ ਗੱਲਬਾਤ ਆਪਾਂ ਅੱਗੇ ਜਾ ਕੇ ਕਰਦੇ ਆਂ। ਤੇ ਆਹ ਵੇਖੋ ਛੋਟੇ ਛੋਟੇ ਭਚੰਗੀ Singh ਆਪਦੇ ਆਪਦੇ ਘੋੜਾ ਲੈ ਕੇ ਆ ਰਹੇ ਨੇ, ਇਹਨਾਂ ਨੂੰ ਘੁਮਾ ਘਮੂ ਕੇ ਹਨਾ।
ਆ ਜ਼ਿਆਦਾ ਨਾ ਇੱਧਰ ਮੰਡੀ ਵੱਲ ਆ ਜਾਂਦੇ ਨੇ ਇਹ ਲੈ ਕੇ ਘੋੜਿਆਂ ਨੂੰ। ਆ ਦੇਖੋ ਇੱਥੇ ਨੇ ਜ਼ਿਆਦੇ, ਇੱਕ ਛਾਂ ਹੈ ਤੇ ਖੁੱਲਾ ਥਾਂ ਹੈ, ਤਾਂ ਕਰਕੇ ਸਾਰੇ ਇੱਧਰ ਲੈ ਕੇ ਆਉਂਦੇ ਨੇ ਘੁਮਾਉਣ ਘੁਮਾਉਣ ਨੂੰ। ਆ ਸਾਰਿਆਂ ਦੇ ਘੋੜੇ ਇੱਥੇ ਹੀ ਖੜੇ ਆ ਦੇਖੋ। ਤੇ ਦਰਸ਼ਨ ਕਰਕੇ ਬਈ ਨਿਹਾਲ ਹੋ ਗਏ ਆਪਾਂ ਹਨਾ। ਤੇ ਸਭ ਤੋਂ ਜ਼ਿਆਦਾ ਤਾਂ ਆਪਾਂ ਨੂੰ Mata ji ਕੋਲ ਬਹਿ ਕੇ ਜਿਹੜਾ ਇੱਕ ਸਕੂਨ ਨਹੀਂ ਮਿਲਦਾ ਦਿਲ ਨੂੰ ਹਨਾ ਜੀ, ਉਹ ਮਿਲਿਆ ਸੀ। ਮਾਤਾ ਮੈਂ ਕਿਹਾ ਜੀ ਜਿਵੇਂ ਆਪਣੇ ਉਹ ਮਣੀਕਰਨ ਸਾਹਿਬ ਨਹੀਂ ਹੈਗੇ ਹਨਾ, ਉਵੇਂ ਲੱਗਦਾ ਸੀਗਾ ਆਪਣੇ।
ਫਿਰ ਹੈ ਵੀ ਅਗਰ
ਹਾਂ ਉਧਰ ਦੇ ਉਹ ਨੇ ਉਹ
ਬਾਕੀ ਇੱਕ ਇਹ ਹਿਸਾਬ ਲਾ ਲੈ ਵੀ ਸੰਗਤ ਬੁੜੀਆਂ ਦਾ ਮਤਲਬ ਕਿ ਅਹ, ਪ੍ਰੇਮ ਪਿਆਰ ਪਿਆਰ ਕਹਿੰਦੀ ਅਸੀਂ ਆਪਣੇ ਘਰੇ ਵਗ
ਪਿਆਰ, ਹਾਂ ਪਿਆਰ ਦੇ। ਹਾਂ। ਲਓ ਜੀ ਆਪਾਂ ਜਾ ਰਹੇ ਹਾਂ ਉਹੀ ਨਹਿਰ ਵਾਲੇ ਰਸਤੇ ਹੀ ਹਨਾ, ਇਧਰੋਂ ਜਿਹੜੇ ਕੱਲ ਆਪਾਂ ਆਏ ਸੀਗੇ ਸੁਨਾਮ ਵਾਲੇ ਤੋਂ। ਤੇ ਬਾਕੀ ਗੱਲ ਮੁੱਕਦੀ ਉਹ ਆ ਯਾਰ ਹਨਾ, ਤੇ Guru ਦੇ Singh ਦੇਖ ਲਓ ਹਨਾ, Guru ਦੀਆਂ ਲਾਡਲੀਆਂ ਫੌਜਾਂ ਜੱਜਦੀਆਂ ਨੇ, ਪ੍ਰੈਸ਼ਰ ਆ ਯਾਰ। ਬਾਕੀ ਜਿਵੇਂ ਉਹ ਆਪਣਾ ਕਵਿਸ਼ਰੀ ਨਹੀਂ ਉਹ ਕਹਿੰਦੇ ਹੁੰਦੇ ਹਨਾ ਵੀ Guru ਦੇ ਸਿੱਖ ਵਿੱਚੋਂ ਮੈਨੂੰ ਸ਼ੇਰ ਦੱਸਿਆ ਹਨਾ, ਤੇ ਬਾਕੀ ਸ਼ੇਰ ਦੱਸਦਾ ਯਾਰ ਹਨਾ। ਤੇ ਬਾਕੀ ਚਲੋ ਕਰਮਾਂ ਦੀ ਗੱਲ ਹੈ ਹਨਾ, ਪਰਮਾਤਮਾ ਜੀ ਤੇ ਕਿਰਪਾ ਕਰੇ, Guru ਦਾ Singh ਸੱਜਣਾ ਉਹਨੇ ਹੀ ਆ ਯਾਰ। ਸੰਗਤ ਕਰ ਲਈਦੀ ਹੈ, ਇਹਨਾਂ ਦੇ ਬਹਾਨੇ ਦਰਸ਼ਨ ਹੋ ਜਾਂਦੇ ਆ ਚੰਗੀਆਂ ਰੂਹਾਂ ਦੇ ਹਨਾ। ਤੇ ਬਾਕੀ ਪਤਾ ਕੀ ਐ, ਐਵੇਂ ਦੀਆਂ ਵੀਡੀਓ ਨੂੰ ਵੇਂਹਦਾ ਕੋਈ ਨਹੀਂ ਹੁੰਦਾ। ਫਿਰ ਜਦੋਂ ਬੰਦਾ ਕੋਈ ਹੋਰ ਵੀਡੀਓ ਪਾਤੇ ਉਹ ਤੇ ਫਿਰ ਵਿਦਵਾਨ ਬਹੁਤ ਆ ਜਾਂਦੇ ਨੇ ਕਮੈਂਟ ਕਰਨ ਵਾਲੇ, ਭਾਈ ਆਪ ਐਵੇਂ ਦੀਆਂ ਵੀਡੀਓ ਨਾ ਪਾਓ, ਐ ਆਹ ਕੀ ਪਾਤਾ, ਉਹ ਕਰਤਾ ਹਨਾ। ਪਰ ਉਹ ਵਿਦਵਾਨ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਆਪਾਂ ਚੰਗੀਆਂ ਵੀਡੀਓ ਪਾਉਂਦੇ ਉਦੋਂ ਉਹਨਾਂ ਤੇ ਕਮੈਂਟ ਕਿਉਂ ਨਹੀਂ ਕਰਦੇ ਬਈ ਆਹ ਚੰਗੀ ਚੰਗਾ ਕੀਤਾ ਹਨਾ, ਵਾਹਿਗੁਰੂ ਕੁਛ ਲਿਖਣ ਤਾਂ ਸਹੀ ਆ ਗਏ ਯਾਰ ਹਨਾ। ਜਿਹੜੀ ਵੀਡੀਓ ਵਾਇਰਲ ਹੋ ਜੂ ਉੱਥੇ ਆ ਕੇ ਫਿਰ ਵਿਦਵਾਨ ਹੋ ਜਾਣਗੇ, ਐਨ ਬਹਿ ਜਾਣਗੇ ਚੌੜੇ ਹੋ ਕੇ, ਵੱਡੇ ਵੱਡੇ ਕਮੈਂਟ ਕਰਨਗੇ ਵੀ ਸਾਡੇ ਵਰਗਾ ਤਾਂ ਕੋਈ ਸੱਚਾ ਹੈ ਹੀ ਨਹੀਂ ਹਨਾ। ਤੇ ਜੇ ਆਪਾਂ ਹੁਣ ਆਹ ਚੰਗੀ ਵੀਡੀਓ ਪਾਉਣੇ ਹੋ ਉਹਦੇ ਤੇ ਲਾਈਕ ਵੀ ਨਹੀਂ ਕਰਦੇ, ਕਮੈਂਟ ਤਾਂ ਦੂਰ ਦੀ ਗੱਲ ਹੈ ਹਨਾ। ਹਰੇਕ ਬੰਦਾ ਆਪਦਾ ਫੇਮ ਭਾਲਦਾ, ਮੁੱਕ ਦੀ ਗੱਲ ਇੱਥੇ ਆ ਗਿਆ ਸਾਰੀ ਬਾਈ। ਲਓ ਜੀ ਪਹੁੰਚ ਗਏ ਆਪਾਂ ਘਰ ਹਨਾ। ਤੇ ਉੱਥੋਂ ਆਉਣ ਨੂੰ ਦਿਲ ਤਾਂ ਨਹੀਂ ਕਰਦਾ ਸੀ ਕਿਉਂਕਿ ਐਵੇਂ ਦੀਆਂ ਰੂਹਾਂ ਸੀ ਯਾਰ ਉੱਥੇ ਹਨਾ। ਦਿਲ ਕਰਦਾ ਸੀ ਇਹਨਾਂ ਕੋਲ ਬੈਠੇ ਰਹੀਏ, ਇਹਨਾਂ ਦੀ ਸੰਗਤ ਕਰਦੇ ਰਹੀਏ ਹਨਾ। ਜਿਹਦੇ ਕੋਲ ਪਾਵਰ ਹੋਊਗੀ ਹਨਾ, ਜਿਹਦੇ ਕੋਲ ਚੁੰਮਕ ਹੋਊ ਲੋਹੇ ਨੂੰ ਉਹੀ ਖਿੱਚੂ ਹਨਾ। ਤੇ ਜੇ ਉਹਨਾਂ ਦੀ ਤਪੱਸਿਆ ਜਾਂ ਉਹਨਾਂ ਕੋਲ ਕੁਛ ਹੈਗਾ ਸੀ ਤੇ ਤਾਂ ਉੱਥੇ ਬੈਠਣ ਨੂੰ ਦਿਲ ਕਰਦਾ ਸੀ, ਤੇ ਤਾਂ ਉੱਥੇ ਸਕੂਨ ਮਿਲਦਾ ਸੀ, ਤੇ ਤਾਂ ਪਿੰਡ ਦੀ ਸੰਗਤ ਇੰਨਾ ਪਿਆਰ ਕਰਦੀ ਹੈ ਹਨਾ। ਤੇ ਉੱਥੇ ਸ਼ਾਇਦ ਆਵਾਜ਼ ਜ਼ਿਆਦਾ ਸੀ, ਮੈਂ ਦੱਸਿਆ ਤਾਂ ਉੱਥੇ ਵੀ ਸੀ, ਪਰ ਮੈਂ ਇੱਕ ਵਾਰੀ ਦੁਬਾਰਾ ਦੱਸ ਦਿੰਦਾ ਹਨਾ Mata ji ਬਾਰੇ ਹਨਾ।
ਤੇ ਜਿਹੜੇ ਆਪਣੇ ਨਾਲ ਗਏ ਸੀ ਨਾ ਜੀ, ਜਿਹੜੇ ਆਪਣੇ ਨਾਲ ਗਏ ਸੀਗੇ ਹੈਰੀ ਬਾਬੇ ਹਰੀ, ਤੇ ਇਹ ਹਰਜੀਤ ਦਾ ਹੀ ਵੱਡਾ ਭਰਾ ਹੈ ਤੇ ਉਹਦਾ ਡੈਡੀ ਸੀ, ਦੋਨੇ ਜਣੇ ਸੀਗੇ। ਇਹ ਸ਼ੁਰੂ ਤੋਂ ਹੀ ਨਿਹੰਗ Singh ਸਜੇ ਹੋਏ ਆ ਜੀ। ਤੇ ਕਲਾਰਾ ਪਿੰਡ ਤੋਂ ਆਪਣੇ ਪਿੰਡ ਆਏ ਸੀ, ਇਹਨਾਂ ਨੂੰ ਕਾਫੀ ਸਾਲ ਹੋ ਗਏ, ਇੱਕੀ ਬਾਈ ਸਾਲ ਹੋ ਗਏ ਸਾਡੇ ਪਿੰਡ ਆਇਆਂ ਨੂੰ। ਤੇ ਵਧੀਆ ਪ੍ਰੇਮ ਪਿਆਰ ਇਹਨਾਂ ਦਾ ਇੱਥੇ ਆਪਣੇ ਪਿੰਡ ਵੀ, ਤੇ ਇਹਨਾਂ ਦੇ ਪਿੰਡ ਦੇ ਨੇ ਉਹ, ਤੇ ਚਾਚੀ ਜੀ ਲੱਗਦੇ ਨੇ, ਕਹਿੰਦੇ ਵੀ ਸਾਡੇ ਗੁਆਂਢ 'ਚ ਸੀ। ਤੇ ਵੈਸੇ ਪਿੱਛੋਂ ਉਹ ਹੈਗੇ ਨੇਪਾਲੀ ਨੇ ਉਹ, ਹਨਾ। ਤੇ ਕਮਾਈ ਹੈ ਜੀ ਉਹਨਾਂ ਕੋਲੇ, ਹਨਾ। ਵੀ ਕਹਿੰਦੇ ਵੀ ਜਦੋਂ ਅਸੀਂ ਆਉਂਦੇ ਸੀ ਗੁਰਦੁਆਰਾ ਸਾਹਿਬ, ਪੰਤਾਲੀ ਸਾਲ ਇੱਕ ਜਗ੍ਹਾ ਰਹਿਣਾ ਬਹੁਤ ਵੱਡੀ ਗੱਲ ਹੈ ਜੀ, ਹਨਾ। ਤੇ ਜੰਡ ਸਾਹਿਬ ਦੀ ਸੇਵਾ ਕਰਦੇ ਸੀ, ਦਰਬਾਰ ਸਾਹਿਬ ਦੀ ਇੰਨੀ ਸੇਵਾ ਕਰਦੇ ਸੀ ਤੇ ਮੈਂ ਪੁੱਛੋ ਨਾ ਕੁਛ। ਤੇ ਬੱਚੇ ਉਹਨਾਂ ਦੇ ਬਾਹਰ ਜੋਬ ਜੂਬ ਕਰਦੇ ਆ ਜਾਂ ਕੁਛ ਵੀ ਕਰਦੇ ਆ, ਹਨਾ, ਉਹਨਾਂ ਬਾਰੇ ਚਲੋ ਆਪਾਂ ਜ਼ਿਆਦਾ ਪੁੱਛਿਆ ਨਹੀਂ ਸੀ। ਤੇ ਇਹ ਹੈ ਵੀ ਇੱਕ ਵਾਰੀ ਉਹ ਚਲੇ ਵੀ ਗਏ ਸੀ ਕਲਾਰਾਂ, ਤੇ ਜਿਹੜੀਆਂ ਪਿੰਡ ਦੀ ਸੰਗਤ ਸੀਗੀ, ਹਨਾ, ਦੁਬਾਰਾ ਫਿਰ ਵਾਪਸ ਲੈ ਕੇ ਆਈ। ਤੇ ਉਹਨਾਂ ਨੂੰ ਵੇਖ ਲਓ ਅਲੱਗ ਤੋਂ ਰੂਮ ਬਣਾ ਕੇ ਦਿੱਤਾ ਹੋਇਆ ਸਾਰਾ ਸੈੱਟ, ਤੇ ਅੰਦਰ ਏ ਸੀ ਊ ਸੀ ਸਭ ਸਹੂਲਤ ਉੱਥੇ ਕਮਰੇ 'ਚ ਹੀ ਆ। ਤੇ ਸੰਗਤ ਗੁਰਦੁਆਰਾ ਸਾਹਿਬ ਵੀ ਜਾਂਦੀ ਹੈ ਤੇ ਉਹਨਾਂ ਕੋਲ ਆ ਕੇ ਸੰਗਤ ਕਰਦੀ ਹੈ ਤੇ ਨਾਮ ਜਪਦੇ ਆ ਸ਼ਾਮ ਨੂੰ ਡੇਲੀ ਜੀ, ਹਨਾ। ਤੇ ਐਵੇਂ ਦੀਆਂ ਰੂਹਾਂ ਕਿਸਮਤ ਵਾਲਿਆਂ ਨੂੰ ਹੀ ਮਿਲਦੀਆਂ ਨੇ ਜੀ। ਚਲੋ ਕਿਸੇ ਦੇ ਬਹਾਨੇ ਆਪਾਂ ਵੀ ਦਰਸ਼ਨ ਕਰਾਏ। ਖੇਡਾਂ ਦਾ ਤਾਂ ਆਪਾਂ ਨੂੰ ਇੰਨਾ ਹੋਇਆ ਹੀ ਨਹੀਂ ਵੀ ਖੇਡਾਂ ਵੇਖਣੀਆਂ ਸੀ ਜਾਂ ਨਾ, ਹਨਾ, ਪਰ ਐਵੇਂ ਦੀਆਂ ਰੂਹਾਂ ਦੇ ਦਰਸ਼ਨ ਹੋ ਜਾਣ ਤਾਂ ਜਨਮ ਸਫਲਾ ਹੋ ਜਾਂਦਾ ਜੀ। ਤੇ ਚਲੋ ਉਹ ਖੇਡਾਂ ਹੋਈਆਂ ਨਹੀਂ ਕਿਉਂਕਿ ਰਾਹ ਜਿਹੜਾ ਜਗ੍ਹਾ ਸੀ ਨਾ ਉਹ ਗਿੱਲੀ ਸੀ ਤੇ ਉਹ ਬਣੀ ਨਹੀਂ ਕਿਤੇ ਉਹਨਾਂ ਦੀ, ਇੱਕ ਦੋ ਜਗ੍ਹਾ ਵੇਖੀ ਹੋਣੀ ਉਹਨਾਂ ਨੇ, ਕਿਤੇ ਵੀ ਬਣੀ ਨਹੀਂ ਗੱਲ ਬਈ ਕਿਤੇ ਕਰ ਲੈਣ, ਉਹਨਾਂ ਜਗ੍ਹਾ ਮਿਲੀ ਨਹੀਂ, ਤੇ ਇਸ ਕਰਕੇ ਸ਼ਾਇਦ ਕੈਂਸਲ ਹੋ ਗਈਆਂ ਹੋਣਗੀਆਂ। ਇੱਕ ਦੋ ਦਿਨ ਇੱਥੇ ਹਜੇ ਦਲ ਨੇ ਰਹਿਣਾ ਤੇ ਸ਼ਾਇਦ ਫਿਰ ਹੋ ਜਾਣ। ਚਲੋ ਜੇ ਹੋਈਆਂ ਤਾਂ ਆਪਾਂ ਜਾਵਾਂਗੇ। ਤੇ ਜਿਹੜਾ ਕੁਛ ਅੱਜ ਆਪਾਂ ਦਰਸ਼ਨ ਕਰਾਏ ਉਹ ਬਹੁਤ ਆਪਣੇ ਲਈ, ਤੇ ਮੈਨੂੰ ਲੱਗਦਾ ਵੀ ਤੁਹਾਨੂੰ ਵੀ ਬਹੁਤ ਵਧੀਆ ਲੱਗਿਆ ਹੋਊਗਾ ਜੀ, ਹਨਾ। ਲਓ ਮਾਤਾ ਪ੍ਰਸ਼ਾਦ
ਲਓ ਜੀ।
ਜਸ਼ਨ। ਲਓ ਜੀ, ਆਪਾਂ ਨਾ ਮੰਮੀ ਹੋਰਾਂ ਨੂੰ ਪ੍ਰਸ਼ਾਦ ਦਿੱਤਾ, ਜਸ਼ਨ ਹੋਰਾਂ ਨੂੰ ਦਿੱਤਾ, ਸਾਰਿਆਂ ਨੂੰ ਹੀ ਦਿੱਤਾ, ਕਿਉਂਕਿ ਬਹੁਤ ਖੁੱਲ੍ਹੇ ਦਿਲ ਨਾਲ ਪ੍ਰਸ਼ਾਦ ਵੀ ਦਿੰਦੇ ਸੀਗੇ ਉਹ, ਖੁੱਲ੍ਹਾ ਹੀ ਗੱਫਾ ਸੀ ਉਹਨਾਂ ਕੋਲੇ ਵੀ। ਤੇ ਚਲੋ ਜੀ, ਅੱਜ ਵਾਲਾ ਵਲੌਗ ਤੋਂ ਛੋਟਾ ਹੈ ਪਰ ਤੁਹਾਨੂੰ ਵਧੀਆ ਲੱਗਿਆ ਹੋਊਗਾ ਜੀ, ਉਮੀਦ ਕਰਦੇ ਹਾਂ। ਜੇ ਵਧੀਆ ਲੱਗਿਆ ਲਾਈਕ ਕਰਿਓ ਜੀ, ਕਮੈਂਟ ਕਰਿਓ, ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਨੈਕਸਟ ਵਲੌਗ 'ਚ। Thanks for watching, bye bye.